ਅੱਜ ਕਾਂਗਰਸ ਪਾਰਟੀ ਦੇ ਸਾਰੇ ਵਿਧਾਨ ਸਭਾ ਹਲਕਿਆਂ 'ਚ ਪ੍ਰੋਗਰਾਮ ਹੈ ਕਿ ਲਾਅ ਐਂਡ ਆਰਡਰ ਦੀ ਲੁੱਟਾਂ ਖੋਹਾਂ ਜੋ ਪੰਜਾਬ 'ਚ ਹੋ ਰਿਹਾ, ਲਾਅ ਐਂਡ ਆਰਡਰ the position ਬਹੁਤ ਮਾੜੀ ਹੈ ਔਰ ਲੁੱਟਾਂ ਖੋਹਾਂ ਹੋਣ ਕਾਰਨ ਔਰ ਜਿਹੜੇ ਪੰਜਾਬ ਦੇ ਲੋਕ ਅੱਜ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ, ਘਰਾਂ ਵਿੱਚ ਵੀ ਜਾ ਕੇ ਲੋਕ ਉਹਨਾਂ ਨੂੰ ਮਾਰ ਰਹੇ ਆ, ਗੈਂਗਸਟਰ ਰਾਜ ਹੋ ਰਿਹਾ ਔਰ ਸਰਕਾਰ ਨਾਂ ਦੀ ਪੰਜਾਬ ਵਿੱਚ ਕੋਈ ਚੀਜ਼ ਨਹੀਂ ਹੈ। ਸਰਕਾਰ ਤਾਂ ਕੋਈ ਜ਼ਿੰਮੇਵਾਰੀ ਹੈ ਨਹੀਂ। ਇਹ ਲੱਗਦਾ ਇੱਦਾਂ ਜਿੱਦਾਂ ਪੰਜਾਬ ਵਿੱਚ ਕੋਈ ਸਰਕਾਰ ਹੁੰਦੀ ਨਹੀਂ ਹੈ। ਇਹਦੇ ਨਾਲੋਂ ਤਾਂ ਜੇ ਗਵਰਨਰ ਰਾਜ ਹੋਵੇ ਤਾਂ ਵੀ ਪੁੱਛਗਿੱਛ ਹੁੰਦੀ ਹੈ, ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਔਰ ਜੇ ਅੱਜ ਪੰਜਾਬ 'ਚ ਸਭ ਤੋਂ ਵੱਧ ਜੇ ਮੁੜ ਕੇ ਅੱਤਵਾਦ ਦੀ ਗੱਲ ਕਰੋ ਤਾਂ ਮੁੜ ਕੇ ਇਹ ਲੱਗਦਾ ਵੀ ਮੁੜ ਕੇ ਫਿਰ ਪੰਜਾਬ 'ਚ ਅੱਤਵਾਦ ਜਿਹੜਾ ਹੈਗਾ ਉਹ ਦਸਤਕ ਦਊਗਾ। ਔਰ ਸਰਕਾਰ ਜਿਹੜੀ ਹਰ ਫਰੰਟ ਤੇ ਫੇਲ ਹੋਈ ਹੈ, ਚਾਹੇ ਮਾਈਨਿੰਗ ਦਾ ਮਾਮਲਾ ਸੀ, ਚਾਹੇ ਲਾਅ ਐਂਡ ਆਰਡਰ ਦੀ ਸਭ ਤੋਂ ਵੱਡੀ ਸਮੱਸਿਆ ਸੀ, ਚਾਹੇ ਸਿਹਤ ਸਹੂਲਤਾਂ ਸੀ, ਕਿਸੇ ਵੀ ਮਾਮਲੇ 'ਚ ਜਿਹੜੀ ਇਹ ਸਰਕਾਰ ਹੈ ਉਹ ਫੇਲ ਹੋ ਚੁੱਕੀ ਹੈ। ਔਰ ਪੰਜਾਬ ਦੇ ਲੋਕ ਅੱਜ ਮਨ ਬਣਾ ਚੁੱਕੇ ਆ ਕਿ ਇਹ ਸਰਕਾਰ ਸਾਡੀ ਸੁਰੱਖਿਅਤ ਨਹੀਂ ਹੈ। ਪੰਜਾਬ ਦੇ ਲੋਕਾਂ ਦੇ ਜੇ ਇਹ ਸਰਕਾਰ ਰਹੀ, ਪੰਜਾਬ ਦੇ ਲੋਕ ਆਪਣੇ ਆਪ ਨੂੰ ਅਰਕਸ਼ਿਤ ਮਹਿਸੂਸ ਕਰ ਰਹੇ ਆ, ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਨਹੀਂ ਹੈ, ਗੁੰਡਾ ਰਾਜ ਹੈ, ਦੂਆ ਰਾਜ ਹੈਗਾ, ਗੈਂਗਸਟਰ ਸ਼ਰੇਆਮ ਘੁੰਮ ਰਹੇ ਆ ਔਰ ਘਰਾਂ ਜਾ ਜਾ ਕੇ ਲੋਕਾਂ ਨੂੰ ਮਾਰ ਰਹੇ ਆ। ਵਪਾਰ ਜਿਹੜਾ ਹੈਗਾ ਤਹਿਸ ਨਹਿਸ ਹੋ ਰਿਹਾ, ਬਿਜਲੀ ਦੇ ਬਿੱਲ ਵੱਧ ਰਹੇ, ਹਰੇਕ ਚੀਜ਼ ਮਹਿੰਗੀ ਹੋ ਰਹੀ ਹੈ। ਔਰ ਜੇ ਪੈਟਰੋਲ ਦੀ ਗੱਲ ਕਰੀਏ ਤਾਂ ਸਾਰੇ ਹਿੰਦੁਸਤਾਨ 'ਚ ਜੇ ਪੈਟਰੋਲ ਡੀਜ਼ਲ ਮਹਿੰਗਾ ਹੋ ਗਿਆ, ਹਰੇਕ ਚੀਜ਼ ਮਹਿੰਗੀ ਹੋ ਜਾਂਦੀ ਉਹਦੇ ਨਾਲ। ਤੇ ਉਹਦੇ ਨਾਲ ਪੰਜਾਬ ਸਭ ਤੋਂ ਵੱਧ ਜਿਹੜਾ ਇਸ ਵੇਲੇ ਮਹਿੰਗਾ ਪੈਟਰੋਲ ਹੈ ਪੰਜਾਬ 'ਚ ਹੈ। ਔਰ ਇਹ ਸਰਕਾਰ ਜਿਹੜੇ ਲੋਕਾਂ ਦੇ ਪੈਸੇ ਟੈਕਸਾਂ ਰਾਹੀਂ ਵਸੂਲ ਕਰਦੀ ਹੈ ਔਰ ਕੱਲ੍ਹ ਨੂੰ ਇਹ ਨਜਾਇਜ਼ ਖਰਚਿਆਂ 'ਚ ਉਠਾਉਂਦੀ ਹੈ ਔਰ ਪੰਜਾਬ ਦਾ ਜਿਹੜਾ ਪੈਸਾ ਉਹ ਬਾਹਰਲੀਆਂ ਸਟੇਟਾਂ ਵਿੱਚ ਵੀ ਖਰਚ ਹੋ ਰਿਹਾ। ਬਾਹਰਲੀਆਂ ਸਟੇਟਾਂ 'ਚ ਪੰਜਾਬ ਨੂੰ ਮਸ਼ਹੂਰੀ ਕਰਨ ਦੀ ਲੋੜ ਨਹੀਂ। ਪੰਜਾਬ ਦੇ ਲੋਕਾਂ ਦੀ ਇੱਕ ਪਾਸੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹੈ, ਦੂਏ ਪਾਸੇ ਕਰੋੜਾਂ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਸਰਕਾਰ ਨੇ ਨਜਾਇਜ਼ ਕੰਮਾਂ 'ਤੇ ਖਰਚ ਕਰਦੀ ਹੈ। ਤੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇਸ ਸਰਕਾਰ ਨੂੰ ਜਿੰਨਾ ਜਲਦੀ ਹੋ ਸਕਦਾ ਲਾਂਭੇ ਕਰੋ ਔਰ ਆਉਣ ਵਾਲੀ ਜਿਹੜੀ ਸਿਖਰ ਹੈ ਔਰ ਇਮਾਨਦਾਰ ਸਰਕਾਰ ਹੈ ਔਰ ਜਿਹਨੇ ਪਹਿਲਾਂ ਵੀ ਐਡੇ ਵੱਡੇ ਪੰਜਾਬ ਦੇ ਨੂੰ ਕਾਬੂ ਕੀਤਾ ਔਰ ਇੱਥੇ ਜਿਹੜੇ ਨਕੇਲ ਕਸੀ ਹੈ ਇਹਨਾਂ ਨੇ ਅੱਤਵਾਦੀਆਂ ਤੇ ਜਾਂ ਹੋਰ ਕਿਸੇ ਵੀ ਮਾਮਲੇ 'ਚ, ਉਹ ਸਰਕਾਰ ਨੂੰ ਲਿਆਓ। ਧੰਨਵਾਦ। ਜਿਹੜੀ ਸਾਰਿਆਂ ਨੂੰ।